ਬੈਸਟਾਂ ਦੇ ਲਈ ਮੋਟਰਸਾਈਕਲ ਨੇ। ਆਹ ਪਹਿਲੀ ਕਬੱਡੀ ਸੂਬਾ ਭਾਗਲ ਵਾਲਾ ਪਾ ਰਿਹਾ। ਫਾਈਨਲ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਲਓ ਫਾਈਨਲ ਦੀ ਕਹਿੰਦੇ ਪਾਤੜਾਂ ਦੇ ਮੇਲੇ ਦੀ ਫਾਈਨਲ ਦੀ ਪਹਿਲੀ ਰੇਡ, ਪਹਿਲੀ ਤੇ ਟੱਕਰ ਆ ਮੀਰਪੁਰੀਏ ਨੇ ਕਹਿੰਦੇ ਮੋਟਰਸਾਈਕਲ ਦੀ ਸੀਟ ਉੱਤੇ ਆ ਬੈਠਣ ਦੇ ਲਈ ਪਹਿਲਾ ਜੱਫਾ ਲਾ ਦਿੱਤਾ ਅੱਜ ਦੇ ਮੇਲੇ ਦਾ। ਲਓ ਫਾਈਨਲ ਮੈਚ, ਇੱਕ ਪਾਸੇ ਭਾਗਲ ਔਰ ਦੂਸਰੇ ਪਾਸੇ Dutal, ਕਿ ਜਿੰਨਾ ਚਿਰ ਚੱਲਣਾ ਮੈਚ ਸ਼ੱਕ ਤਾਂ ਰਹਿਣੀ ਆ।
ਉਹ ਮੇਲਾ ਕਹਿੰਦੇ ਰਣਜੀਤ ਪ੍ਰਧਾਨ ਤੇ ਬਾਦਲ ਗੁੱਜਰ ਦਾ ਸੱਜਣ ਜੀ ਧੱਕ ਤੇ ਪੈਣੀ ਐ। ਮੇਲਾ ਸਾਡੇ ਯਾਰ ਬਾਦਲ ਗੁੱਜਰ ਤੇ ਰਣਜੀਤ ਪ੍ਰਧਾਨ ਦਾ, ਓਏ ਧੱਕ ਪੈਂਦੀ ਐ, ਹੱਲਾ ਗੁੱਲਾ ਹੁੰਦਾ, ਪਾਤੜਾਂ ਦੇ ਵਿੱਚ ਫਾਈਨਲ ਐ। ਇਹ ਦੀਪੂ ਦਿਉਰੇ ਵਾਲਾ, ਓਏ ਦੀਪੂ ਚਿੰਬੜ ਗਿਆ ਦਿਉਰੇ ਵਾਲਾ।
ਹਾਂ, ਦੀਪੂ ਨੇ ਕਮਾਲ ਕਰ ਦਿੱਤੀ ਆ ਕਿ ਮੇਰਾ ਦਿਲ ਨਹੀਂ ਕਰਦਾ ਨਹੀਂ ਐਵੇਂ ਹਵਾ 'ਚ ਤੀਰ ਜੇ ਛੱਡਣ ਦਾ, ਤੇਰੇ ਯਾਰ ਨੇ ਠੇਕਾ ਲੈ ਲਿਆ ਨਹੀਂ।
ਧੌਣਾ ਚੋਂ ਕਿੱਲੇ ਕੱਢਣ ਦਾ ਰਾਜ ਸਿੰਘ ਧਾਲੀਵਾਲ ਦੇ ਪੁੱਤਰ ਦਾ ਮਾਣ ਸਨਮਾਨ ਹੋ ਰਿਹਾ ਹੈ। ਮਾਤਾ ਜਸਵਿੰਦਰ ਕੌਰ ਦੇ ਪੁੱਤ ਦਾ, ਜਸਪ੍ਰੀਤ ਦੇ ਵੀਰ ਦਾ, ਅਮਨ ਧਾਲੀਵਾਲ ਹਮੀਰਗੜੀਆ ਕਹਿੰਦੇ ਸ਼ਹੀਦ ਬਚਨ ਸਿੰਘ ਅਕੈਡਮੀ ਦਿੜਬਾ ਦੇ ਲਈ ਖੇਡਦਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਮਾਨਿਆ ਸਨਮਾਨਿਆ ਜਾ ਰਿਹਾ ਹੈ। ਇੱਕ ਪਾਸੇ ਪਾਲਾ Dutal ਵਾਲਾ ਹੈ, ਦੂਜੇ ਪਾਸੇ ਸੁੰਦਰ ਦਿਉਰੇ ਪਿੰਡ ਵਾਲਾ ਹੈ। ਦਿਉਰਾ ਪਿੰਡ ਵੀ ਕਬੱਡੀ ਦੇ ਸਟਾਰਾਂ ਦਾ ਪਿੰਡ ਹੈ। ਗੁਰਭੇਜ ਡਰੌਲੀ, ਗੁਰਲਾਲ ਮੱਲੀ, ਗੁਰਕਿਰਤ ਸਪੇਨ, ਦਵਿੰਦਰ ਡਰੌਲੀ, ਤੇਜੀ ਡਰੌਲੀ, ਕਵਲ ਮੱਲੀ, ਦਿਲਸ਼ਾਨ ਮੱਲੀ, ਕਰਨ ਮੱਲੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਧਰ ਕਹਿੰਦੇ ਸਾਡਾ ਕਰਮਾ ਸਰਪੰਚ ਹੈ, ਨਾਲ ਬਿੱਕਰ ਸਰਪੰਚ ਹੈ, ਨਾਲ ਲੱਖੀ ਬਾਦਲਗੜੀਆ ਹੈ। ਸਾਰੇ ਯਾਰ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ।
ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਲੈ ਵੀ ਬਾਦਲ ਵੀਰ ਬਣ ਕੇ ਯਾਰਾ ਮੇਨ ਬਿਲਕੁਲ ਲਾਈਨ ਤੇ ਖੜਿਆ, ਸਾਰੇ ਭਰਾਵਾਂ ਨੂੰ ਬੇਨਤੀ ਕਰੋ, ਫਾਈਨਲ ਚੱਲਦਾ ਚੰਗੇ ਨਹੀਂ ਲੱਗਦੇ। ਰਣਜੀਤ ਵਿਰਕ ਸਾਹਿਬ ਤੁਸੀਂ ਜ਼ਰੂਰ ਆਖੋ, ਆਹ ਸੂਬੇ ਦੀ ਰੇਡ ਆ। ਲਓ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਵੇਖ ਰਿਹਾ ਵੀ ਪਾਲਾ, ਇਹਨੂੰ ਏਕਮ ਕਹਿੰਦੇ ਨੇ। ਆਹ ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ, ਆਹ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਰਣਜੀਤ ਬਾਦਲ, ਡਾਕਟਰ ਅਮਨ, ਬੱਬੂ ਬਾਜਵਾ, ਇਹ ਸਾਰੇ ਸਾਡੇ ਭਰਾ ਨੇ। ਰਣਜੀਤ ਵਿਰਕ ਕਹਿੰਦਾ ਵੀ ਦਿਲੋਂ ਧੰਨਵਾਦ ਕਰਦੇ ਹੋ, ਜਿੰਨੇ ਯਾਰਾਂ ਨੂੰ ਸੱਦੇ ਪੱਤਰ ਦਿੱਤੇ ਐ, ਸਾਰੇ ਹੀ ਭਰਾ ਹੁਮ ਹੁਮਾ ਕੇ ਆਏ ਐ। ਅੰਕਲ ਪਵਿੱਤਰ ਸਿੰਘ ਜੀ ਬਾਦਲਗੜ੍ਹ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਮੇਲੇ ਦੇ ਲਈ ਐ। ਇੱਕ ਪਾਸੇ ਜਗਸੀਰ ਸਿੰਘ ਧਾਲੀਵਾਲ ਦਾ ਬਹੁਤ ਵੱਡਾ ਯੋਗਦਾਨ ਉਸ ਪਰਿਵਾਰ ਦਾ ਵੀ ਹੈ। ਰਣਜੀਤ ਵਿਰਕ ਹੈ, ਯਾਰਾਂ ਦਾ ਯਾਰ ਹੈ। ਜ਼ਿੰਦਗੀ 'ਚ ਅਸੀਂ ਹੋਰ ਕੀ ਖੱਟਿਆ।
ਹਾਂ ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਕਿ ਮਾੜਾ ਟਾਈਮ ਵੇਖ, ਜਿਹੜੇ ਹੱਸਦੇ ਸੀ ਹਾਸੇ ਆ ਮੱਥੇ ਲੱਗਣੋਂ ਵੀ ਗਏ ਪਾਸੇ, ਹੁਣ ਵੱਟਦੇ ਆ ਪਾਸੇ। ਬਾਬੇ ਨਾਨਕ ਦੀ ਮਿਹਰ ਕਿਹੜਾ ਟਾਰ ਦੂਗਾ ਥੱਲੇ। ਆ ਗੁੱਡੀ ਸੁੱਖ ਨਾਲ ਅੰਬਰਾਂ ਨੂੰ ਚੜ੍ਹੀ ਪਈ ਆ। ਓਏ ਜਿੱਦੇ ਦੇ ਸਿਖਾਏ ਰੋਟੀ ਖਾਣ ਲੱਗ ਪਏ ਨੀ ਬਹੁਤੇ ਨੇ ਮਿਰਚ ਤਾਂ ਲੜੀ ਪਈ ਆ।
ਇੱਕ ਮੀਰਪੁਰੀਆ ਇੱਕ ਮਹੱਲਾ ਗੁੱਲਾ ਕਰਵਾ ਗਿਆ।
ਓਏ ਗੱਭਰੂਆ
ਕੰਮ ਕਰ ਦੱਸ ਤੇਰਾ ਕੀ ਚੋਬਰਾ।
ਹੱਲਾ ਰੱਖੀਦਾ ਕਰਾ ਕੇ ਪਤਲੋ, ਕਰਾ ਕੇ ਪਤਲੋ।
ਕਰਾ ਕੇ ਪਤਲੋ। ਇਧਰ ਸਾਡਾ ਜੋਤ ਗੁਰਜੋਤ ਸਿੰਘ ਬਿਰਕ ਐਡਵੋਕੇਟ ਸਾਹਿਬ ਕਹਿੰਦੇ ਆ ਵੀ ਗਿਆਰਾਂ ਗਿਆਰਾਂ ਸੌ ਰੁਪਏ ਜੱਫਿਆਂ ਦਾ ਦੇਣਾ ਹੈ ਬਾਬਾ ਸੱਤੋ ਵੀਰਨ ਕਬੱਡੀ ਕਲੱਬ ਦੁਤਾਲ ਦੇ ਲਈ। ਇੱਕ ਪਾਸੇ ਕਹਿੰਦੇ ਦੀਪੂ ਦਿਉਰੇ ਵਾਲਾ ਮੋੜ ਗਿਆ ਭਾਜੀ, ਬਾਲ ਗਿਆ ਹਿੱਕ ਤੇ ਦੀਵਾ, ਕਰ ਗਿਆ ਕਮਾਲ ਪਾਤੜਾਂ ਦੇ ਮੇਲੇ ਤੇ।
ਕਿਆ ਬਾਤ ਆ ਪਾਤੜਾਂ ਦੇ ਮੇਲੇ ਤੇ। ਆ ਸਾਨੂੰ ਨਹੀਂ ਪਤਾ ਵੀਰੇ ਤਾਰੇ ਤੂਰੇ ਤੋੜਨ ਦਾ, ਓਏ ਲੋਕੋ ਹੇਕਾਂ ਦੇ ਵਿੱਚ ਦਮ ਰੱਖੀਦਾ, ਓਏ ਭਾਜੀਆਂ ਮੋੜਨ ਦਾ। ਲਓ ਭਾਜੀਆਂ ਮੁੜ ਰਹੀਆਂ ਨੇ। ਆਹ ਪਾਤੜਾਂ ਦੀ ਧਰਤੀ, ਹੱਲਾ ਗੁੱਲਾ ਹੋਣ ਵਾਲੀ ਗੱਲ ਹੈ। ਬਾਦਲ ਗੁੱਜਰ ਦਾ ਮੇਲਾ ਮੇਰੇ ਮਿੱਤਰੋ, ਰਣਜੀਤ ਵਿਰਕ ਦਾ ਮੇਲਾ। ਆਹ ਸਾਹਮਣੇ ਵੇਖੋ ਵੀ ਅਸਮੇ ਸੂਬੇ ਨੇ ਫਿਰ ਰੇਡ ਮੋੜ ਦਿੱਤੀ ਹੈ, ਸੂਬੇ ਨੇ ਫਿਰ ਰੇਡ ਮੋੜ ਦਿੱਤੀ ਹੈ। ਅੰਕਿਤ ਲਾਠ ਮੇਰੇ ਮਿੱਤਰੋ ਕਬੱਡੀ ਪਾ ਰਿਹਾ।
ਕਿਆ ਬਾਤ ਹੈ। ਰਣਜੀਤ ਪ੍ਰਧਾਨ ਕਹਿੰਦਾ ਵੀ ਅਗਲੇ ਮੇਲੇ ਤੇ ਬੱਬੂ ਬਾਜਵੇ ਕਕਰਾਲੇ ਦੇ ਪਰਿਵਾਰ ਵੱਲੋਂ ਦੋ ਲੱਖ ਰੁਪਏ ਦਾ ਯੋਗਦਾਨ ਹੋਵੇਗਾ। ਇੱਕ ਪਾਸੇ ਹੱਲਾ ਗੁੱਲਾ ਜਾ ਹੋ ਗਿਆ, ਇੱਕ ਪਾਸੇ ਖੜਕਾ ਦੜਕਾ ਹੋ ਗਿਆ। ਇਹ ਕਹਿੰਦੇ ਚੰਦਰੇ ਹਰਿਆਣੇ ਤੋਂ ਸੱਦੇ ਹੋਏ ਐ, ਇਹ ਬਾਦਲਗੜੀਏ ਲੱਖੀ ਹੋਰਾਂ ਨੇ ਸੱਦੇ ਐ। ਆਹ ਕਮਾਲ ਕਰਦਾ ਹੈ ਚੋਬਰ, ਭਾਗਲ ਵਾਲਾ ਚੋਟੀ ਦਾ ਜੱਫਾ ਲਾ ਗਿਆ।
ਆਓ ਚੋਟੀ ਦਾ ਜੱਫਾ ਲਾ ਗਿਆ, ਮੁੰਡੇ ਨੇ ਡਾਲੇ ਫਰਕਾ ਦਿੱਤੇ ਨੇ। ਅਮਨ ਘੱਗੇ ਦਾ, ਜੱਗੀ ਰਸਾਲੀ ਦਾ, ਆਹ ਸਰਪੰਚ ਸਾਹਿਬ ਦਾ ਧੰਨਵਾਦ ਹੈ। ਵੀਰ ਬਣ ਕੇ ਯਾਰ ਇਕੱਠ ਬਹੁਤ ਹੈ, ਇਕੱਠ ਬਹੁਤ ਆ ਗਰਾਊਂਡ 'ਚ
ਪੰਮੇ ਯੂਕੇ ਵੱਲੋਂ ਇੱਕੀ ਹਜ਼ਾਰ ਦਾ ਜੱਫਾ ਹੋਵੇਗਾ ਪਾਲੇ ਦਤਾਲ ਦਾ। ਮੋਨੂ ਹੇਅਰ ਸਲੂਨ ਦਾ ਬਹੁਤ ਬਹੁਤ ਧੰਨਵਾਦ ਹੈ। ਬਾਈ ਗੋਲਡੀ ਹੈ, ਨਾਲ ਸਾਡਾ ਭਰਾ ਰੂਪ ਹੈ, ਵੱਡੀਆਂ ਜ਼ਿੰਮੇਵਾਰੀਆਂ ਅੱਜ ਦੇ ਮੇਲੇ ਤੇ ਨਿਭਾ ਰਹੇ ਹੈ। ਜੋਨੀ ਰਾਣਾ, ਮਨਜੀਤ ਪੁੰਜ, ਬੰਟੀ ਸ਼ਰਮਾ, ਦਲਵੀਰ ਬਾਈ, ਰੂਪ ਹਰਿਆਊ ਤੇ ਭੇਜਾ ਡਰੌਲੀ ਤੇ ਗੱਗਾ ਪਾਤੜਾਂ, ਸਾਰੇ ਵੀਰ ਹੈ, ਸਾਰਿਆਂ ਦੀਆਂ ਜ਼ਿੰਮੇਵਾਰੀਆਂ। ਇਕਬਾਲ ਗਹਿਲਾਂ ਵਾਲਾ ਕਬੱਡੀ ਪਾ ਰਿਹਾ।
ਸਾਰਿਆਂ ਨੂੰ। ਲੈ ਵੀ ਵੀਰੇ ਯਾਰ ਚੰਗੇ ਨਹੀਂ ਲੱਗਦੇ ਕਿਉਂਕਿ ਲਾਈਵ ਦੇਖ ਰਿਹਾ, ਅਗਲਾ ਕਹਿੰਦਾ ਵੀ ਇੰਨੇ ਕੀ ਜੋਗਰੇ ਹੋਣੇ ਆ, ਹੱਦ ਤੋਂ ਵੱਧ ਇਕੱਠਾ। ਸੂਝਵਾਨ ਉਹ ਸਾਰੇ ਭਰਾ ਵੀਰ ਬਣ ਕੇ ਆਪਾਂ ਰਲ ਮਿਲ ਕੇ ਸਾਥ ਦਈਏ। ਫਾਈਨਲ ਮੈਚ ਚੱਲਦਾ, ਵੀਰਾ ਕਹਿੰਦੇ ਵੀ ਐਮਐਲਏ ਸਾਹਿਬ ਦੇ ਨਾਲ ਡਿਊਟੀਆਂ ਨੇ, ਵਿਸ਼ੇਸ਼ ਤੌਰ ਤੇ ਵੀਰੇ ਦਾ ਵੀ ਧੰਨਵਾਦ ਹੈ। ਲਓ ਫਾਈਨਲ ਮੈਚ ਐਨ ਸਿਰੇ ਦਾ ਚੱਲਦਾ, ਬਾਦਲ ਗੁੱਜਰ ਦਾ ਮੇਲਾ ਮੇਰੇ ਮਿੱਤਰੋ। ਔਰ ਰਣਜੀਤ ਵਿਰਕ, ਅਮਨ ਘੱਗਾ ਸਾਡਾ ਵੀਰ, ਡਾਕਟਰ ਅਮਨ ਹੋਣਾ ਦੀ ਗੱਲ ਹੈ। ਲਓ ਕਹਿੰਦੇ ਵੀ ਇਸ਼ੂ ਗੋਲਡ ਦਾ ਬਹੁਤ ਵੱਡਾ ਯੋਗਦਾਨ ਹੈ, ਰੇਡ ਸੁੰਦਰ ਦੀ ਹੈ। ਆਓ ਵੇਖੋ ਵੀ ਡਬਲ ਟੱਚ, ਪੁਆਇੰਟ ਧਾਵੀ ਦੇ ਲਈ ਆ ਮੇਰੇ ਮਿੱਤਰੋ, ਪੁਆਇੰਟ ਧਾਵੀ ਦੇ ਲਈ ਆ। ਆਓ ਵੇਖੋ ਵੀ ਇਸ ਸਮੇਂ ਫਿਰ ਨੌਜਵਾਨ ਇਕਬਾਲ ਗਹਿਲਾਂ ਦੀ ਧਰਤੀ ਦਾ, ਆਓ ਸਾਡੇ ਨਾਲ ਦਾ ਦਸ ਕਮਲੀਏ ਲੱਭਦਾ ਕਿੱਥੇ ਆ, ਪਾਉਂਦਾ ਫਿਰੇ ਪਟਾਕੇ ਗੱਭਰੂ।
ਦਬਦਾ ਕਿੱਥੇ ਐ ਬਾ ਓਏ ਜੈਂਗੋ, ਪਾਉਂਦਾ ਫਿਰੇ ਪਟਾਕੇ ਗੱਭਰੂ, ਦਬਦਾ ਕਿੱਥੇ ਐ। ਉਧਰ ਕਰਮਾ ਸਰਪੰਚ, ਗੁਰਜੰਟ ਸਰਪੰਚ, ਗੁਰਮੀਤ ਸਿੰਘ ਜੀ ਵਿੱਕੀ, ਬਾਈ ਰਣਜੀਤ ਸਿੰਘ ਜੀ, ਬਾਈ ਹਰਜੀਤ ਸਿੰਘ ਜੀ, ਨਵਰੂਪ ਬੀਜੇ ਵਾਲਾ ਜਗਜੀਤ ਸਿੰਘ ਹੈ, ਬਹੁਤ ਵੱਡਾ ਯੋਗਦਾਨ ਅੱਜ ਦੇ ਮੇਲੇ ਦੇ ਲਈ ਹੈ। ਗੋਲਡੀ ਸਾਡਾ ਭਰਾ ਹੈ, ਰੂਪ ਹਰੇਊ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਗੁਰਨਾਮ ਮਨੇਸ਼ ਮੰਡਵੀ, ਕੋਮਲ ਮੰਡਵੀ, ਭਗਵੰਤ ਚੀਮਾ, ਮਲਕਿੰਦਰ ਚੀਮਾ।
ਏਕਮ।
ਕਿਆ ਬਾਤ ਹੈ ਓਏ, ਮੀਰਪੁਰ ਵਾਲੇ ਨੇ ਕਮਾਲ ਕਰ ਦਿੱਤੀ ਹੈ। ਇਹਦੇ ਵੀ ਚਰਚੇ ਇੰਗਲੈਂਡ ਦੇ ਵਿੱਚ ਕੁਲਵੰਤ ਸਿੰਘ ਹੋਣਾਂ ਦੇ ਲਈ, ਲੈਸਟਰ ਦੇ ਲਈ ਹੋਏ ਨੇ ਮੇਰੇ ਮਿੱਤਰੋ। ਆਓ ਅੰਕਿਤ ਲਾਠ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਬਲਵਿੰਦਰ ਯੂ ਐਸ ਏ ਅਮਰੀਕਾ ਵਾਲੇ ਨੇ ਦੋ ਮੋਟਰਸਾਈਕਲ ਸਪਾਂਸਰ ਕੀਤੇ ਨੇ। ਫਾਦਰ ਸਾਹਿਬ ਉਚੇਚੇ ਤੌਰ ਤੇ ਕੁਲਵੰਤ ਸਿੰਘ ਜੀ ਬੈਠੇ ਨੇ। ਨਾਲ ਲਾਠ ਵਾਲੇ ਅੰਕ ਦੀ ਰੇਡ ਆ ਦੀਪੂ ਦਿਉਰੇ ਦਾ, ਕਹਿੰਦਾ ਮੈਂ ਤਸੱਲੀ ਕਰਵਾਉਣਾ।
ਓਏ ਦੀਪੂ ਹਰਕ ਗਿਆ, ਦੀਪੂ ਚੰਬਲ ਗਿਆ, ਮੇਰੇ ਰੱਬਾ, ਦੀਪੂ ਦਿਉਰੇ ਵਾਲਾ।
ਦੀਪੂ ਆਤੂ ਸਿਰਾ, ਆਤੂ ਸਿਰਾ, ਆਤੂ ਸਿਰਾ। ਆ ਨਹੀਂ ਰੀਸਾਂ ਮਾਂ ਦੇ ਬੜੀ ਪੁੱਤ ਦੀ ਆ।
ਓਏ ਬਾਈ, ਹਰਿਆਣੇ ਵਾਲਾ ਜਾਟ ਕਿਵੇਂ ਲੱਗਦਾ? ਹਿੱਕ ਤੇ ਦੀਵੇ ਬਾਲਦਾ, ਇਹ ਹਿੱਕ ਤੇ ਬਰੋਟੇ ਲਾਉਣ ਆਇਆ। ਇਹ ਬਾਦਲ ਗੁੱਜਰ ਨੇ ਸੱਦਿਆ, ਇਹ ਰਣਜੀਤ ਪ੍ਰਧਾਨ ਨੇ ਹਰਿਆਣੇ ਤੋਂ ਬੁਲਾਇਆ। ਇਹ ਬਾਦਲ ਗੜੀਏ ਲੱਖੀ ਹੋਰਾਂ ਦਾ ਚਹੇਤਾ, ਇਹ ਕਰਮੇ ਸਰਪੰਚ ਹੋਰਾਂ ਨੇ ਸੱਦਿਆ, ਇਹ ਬਿੱਕਰ ਹੋਰਾਂ ਦੇ ਚਹੇਤੇ ਖਿਡਾਰੀ ਹੈ।
ਇਹ ਬਿਕਰ ਸਰਪੰਚ ਦੀ ਗੱਲ ਹੈ, ਕਰਮੇ ਸਰਪੰਚ ਦੀ, ਜੱਗੀ ਸਰਪੰਚ ਦੀ ਗੱਲ ਹੈ, ਅਮਨ ਘੱਗਾ ਆਹ ਗੋਲਡੀ ਹੋਣਾਂ ਦੀ ਗੱਲ ਹੈ। ਗੱਲ ਕਹਿੰਦੇ ਅੱਜ ਬਾਦਲ ਗੁੱਜਰ ਦੇ ਮੇਲੇ ਦੀ ਚੱਲਦੀ ਹੈ। ਰਣਜੀਤ ਵਿਰਕ ਸਾਡਾ ਵੱਡਾ ਵੀਰ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ, ਮੁਬਾਰਕਬਾਦ ਹੈ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ ਨੂੰ ਅੱਜ ਦੇ ਮੇਲੇ ਦੇ ਲਈ ਕਿ ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਦਾ ਝੋਟੇ ਦਾ, ਹੱ ਜੀਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਹੱ ਤੰਦਰੁਸਤਾਂ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਤੂੰ ਮੇਲੀ ਬਣ ਕੇ ਵੇਖ ਮੇਲੀਆ।
ਮੇਲਾ ਯਾਰਾਂ ਦਾ। ਮੇਰੀ ਬੇਨਤੀ ਆ ਗੁਰਮੀਤ ਭਾਈ, ਆ ਲਾਈਵ ਕੈਮਰੇ ਤੋਂ ਸਾਈਡ ਤੇ ਹੋ ਜਿਓ ਗੋਲਡੀ, ਕਿਉਂਕਿ ਕਈ ਵਾਰੀ ਰਿਵਿਊ ਚੈੱਕ ਕਰਨਾ ਪੈ ਜਾਂਦਾ ਹੈ। ਸਤਨਾਮ ਦੁਗਾਲ ਯੂਥ ਪ੍ਰਧਾਨ ਆਪ ਪਾਰਟੀ, ਸਤਨਾਮ ਪਾਪੜਾ ਗੱਗੀ ਪਾਤੜਾਂ, ਸਾਰੇ ਸਾਡੇ ਭਰਾ ਨੇ। ਇਕਬਾਲ ਗਹਿਲਾਂ ਵਾਲਾ ਕਬੱਡੀ ਪਾ ਰਿਹਾ ਹੈ, ਸਾਹਿਲ ਪਾਤੜਾਂ ਹੈ, ਮੰਗਾ ਇਲੈਕਟ੍ਰੀਸ਼ਨ ਹੈ, ਰਾਜੂ ਪਾਤੜਾਂ ਹੈ। ਇੱਕ ਪਾਸੇ ਨੌਜਵਾਨ ਟਰਾਈ ਕਰਦਾ ਹੋਇਆ ਹੈ ਸਲੀਮ ਪਾਤੜਾਂ ਤੇ ਸੁੱਖਾ ਪਾਤੜਾਂ ਦਾ ਬਹੁਤ ਬਹੁਤ ਧੰਨਵਾਦ। ਕਬੱਡੀ ਸੁੰਦਰ ਦੀ।
ਆਓ ਕਬੱਡੀ ਸੁੰਦਰ ਦੀ ਹੈ, ਕਬੱਡੀ ਸੁੰਦਰ ਦੀ ਹੈ ਮੇਰੇ ਮਿੱਤਰੋ। ਲਓ ਸੁੰਦਰ ਨੇ ਰੇਡ ਪਾ ਦਿੱਤੀ ਹੈ। ਹੁਣ ਹਰਿਆਣੇ ਵਾਲੇ ਨੂੰ ਕਾਣ ਡੱਕਣ ਦੀ ਗੱਲ ਕਰਦਾ। ਪੰਜਾਬ ਤੇ ਹਰਿਆਣੇ ਦਾ ਮੈਚ ਆ, ਆਹ ਜ਼ਿਲ੍ਹਾ ਮਾਨਸੇ ਦੀ ਧਰਤੀ ਦਾ। ਆਓ ਆਓ,
ਮੀਰਪੁਰੀਆ ਰਣਜੀਤ ਪ੍ਰਧਾਨ ਜੀ ਕਹਿੰਦੇ ਆ ਜਗਸੀਰ ਧਾਲੀਵਾਲ ਦਾ ਫੈਸਲਾ ਹੈ, ਅਗਲੇ ਮੇਲੇ ਤੇ ਜੋ ਵੀ ਸਾਡਾ ਵੀਰ ਆਖੇਗਾ ਜਗਸੀਰ ਧਾਲੀਵਾਲ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ। ਮੀਰਪੁਰੀ ਨੇ ਨਾ ਜਦੋਂ ਟਿਕਾ ਕੇ ਜੇ ਮਾਰਿਆ, ਗੱਲਾਂ ਵੱਖਰੀਆਂ ਹੋ ਗਈਆਂ। ਇਹ ਖੇਡ ਕਬੱਡੀ ਹੈ, ਦੀਵਾਲੀ ਤੋਂ ਵੱਧ ਪਟਾਕਿਆਂ ਪੈਣ ਵਾਲੀ ਗੱਲ ਹੋਈ ਪਈ ਹੈ, ਬੁਲਟਾਂ ਤੋਂ ਵੱਧ ਪਟਾਕੇ ਫਾਈਨਲ ਦੇ ਵਿੱਚ।
ਡਾਕਟਰ ਅਮਨ, ਜਗਸੀਰ ਧਾਲੀਵਾਲ ਤੇ ਬਾਦਲ ਗੁੱਜਰ ਤੇ ਨਾਲ ਸਾਡਾ ਵੀਰ ਬੱਬੂ ਤੰਬੂ ਵਾਲੀ ਹੈ, ਕਾਲਾ ਪੁਲਸੀਆ, ਬੱਬੂ ਬਾਜਵਾ ਹੈ।
ਅਮਨ ਆ ਵਿੱਚ ਯਾਰ ਇਕੱਠ ਦੇਖੋ ਨਾ ਤੁਸੀਂ, ਇੰਨਾ ਹੋ ਰਿਹਾ, ਖਿਡਾਰੀ ਘੱਟ ਨੇ, ਰਸ਼ ਹੱਦ ਤੋਂ ਵੱਧ ਆ।
ਇੱਕ ਮਿੰਟ ਜੀ, ਆ ਯਾਰ
ਲਾਈਵ ਚੈੱਕ ਕਰਕੇ ਵੇਖੋ।
ਕਾਲਾ ਪੁਲਸੀਆ ਕਹਿੰਦਾ ਵੀ ਦਿਉਰੇ ਦੇ ਦੀਪੂ ਦਾ ਹਰ ਇੱਕ ਜੱਫਾ ਗਿਆਰਾਂ ਗਿਆਰਾਂ ਸੌ ਰੁਪਏ ਦਾ ਹੋਵੇਗਾ। ਇਕੱਠ ਘਟਾ ਦਿਓ, ਮੇਰੀ ਹੱਥ ਬੰਨ ਕੇ ਬੇਨਤੀ ਹੈ। ਖੇਡਣਾ
ਸਾਰਿਆਂ ਨੂੰ ਕਹਿੰਦੇ ਆ ਯਾਰ, ਵਧੀਆ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਕੋਈ ਫਾਇਦਾ ਨਹੀਂ, ਏਦਾਂ ਚੌਧਰ ਨਹੀਂ ਹੁੰਦੀ ਵੀ ਆਪਾਂ ਜ਼ਿਆਦਾ ਇਕੱਠ ਗਰਾਊਂਡ ਦੇ ਵਿੱਚ ਕਰੀਏ। ਸਾਰਿਆਂ ਨੂੰ ਬਾਰ-ਬਾਰ ਅਪੀਲ। ਆਓ ਸਾਹਮਣੇ ਵੇਖਣਾ ਵੀ ਇਕਬਾਲ ਗਹਿਲਾ ਵਾਲਾ,
ਇਕਬਾਲ ਗਹਿਲਾਂ ਵਾਲਾ ਇਕਬਾਲ ਕਬੱਡੀ ਪਾ ਰਿਹਾ। ਵੀਰਾ ਰਾਮ ਜੀ ਸਾਡੇ ਵੀਰ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ ਕਬੱਡੀ।
ਕਬੱਡੀ ਇਕਬਾਲ ਗਹਿਲਾ ਵਾਲੇ ਦੀ ਹੈ। ਆਓ ਫਾਈਨਲ ਮੈਚ, ਪਟਾਕੇ ਪੈਣ ਵਾਲੀ ਗੱਲ। ਆਓ ਦਿਉਰੇ ਦੇ ਦੀਪੂ ਨੂੰ ਟੱਚ ਕਰ ਦਿੱਤਾ ਹੈ।
ਹਰਦੀਪ ਸਰਪੰਚ ਤੇ ਗੁਰਪ੍ਰੀਤ ਸਰਪੰਚ, ਮੇਰੀ ਬੇਨਤੀ ਹੈ ਯਾਰ, ਫਾਈਨਲ ਹੈ, ਲੱਖਾਂ ਰੁਪਇਆ ਟੂਰਨਾਮੈਂਟ ਤੇ ਲੱਗਾ ਹੈ। ਕਬੱਡੀ
ਕਬੱਡੀ ਕਬੱਡੀ ਸੁੱਬੇ ਦੀ ਹੈ, ਕਬੱਡੀ ਸੁੱਬੇ ਦੀ ਹੈ। ਲਓ ਭਾਗਲ ਵਾਲਾ ਵਧਿਆ ਹੋਇਆ ਦਤਾਲ ਵੱਲੋਂ ਮੀਰਪੁਰੀਆ। ਇੱਕਮ ਖੜਕਾ ਲੜਕਾ, ਖੜਕਾ ਲੜਕਾ, ਖੜਕਾ ਲੜਕਾ, ਖੜਕਾ ਲੜਕਾ, ਖੜਕਾ ਲੜਕਾ, ਖੜਕਾ ਲੜਕਾ।
ਮੀਰਪੁਰੀਆ, ਏਕਮ ਏਕਮ ਮੀਰਪੁਰੀਆ, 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 ਏਕਮ ਮੀਰਪੁਰੀਆ ਸੂਬਾ ਭਾਗਲ ਵਾਲਾ, ਏਕਮ ਮੀਰਪੁਰੀਆ ਸੂਬਾ ਭਾਗਲ ਵਾਲਾ, ਏਕਮ
ਆਤੋਏ ਗੱਭਰੂਆ, ਆਤੋਏ ਗੱਭਰੂਆ, ਆਤੋਏ ਗੱਭਰੂਆ, ਨਹੀਂ ਰੀਸਾ, ਨਹੀਂ ਰੀਸਾ, ਨਹੀਂ ਰੀਸਾ।
ਏਕਮ ਏਕਮ ਹੋ ਗਈ ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ,
ਕਿਆ ਬਾਤ, ਕਿਆ ਬਾਤ ਆ ਤੇਰੇ ਯਾਰ ਨੇ ਕਰਾਈ ਹੋਈ ਆ।
ਆ ਝੋਟਿਆਂ ਨੇ ਕਰਾਈ ਹੋਈ ਐ ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ। ਲੈ ਵੀ ਜੰਟਿਆ ਚਿੱਤ ਖੁਸ਼ ਹੋ ਗਿਆ ਯਾਰਾ।
ਹਰਦੀਪ ਦਾ ਤੇ ਸਾਗਰ ਵਾਲੇ ਦਾ, ਸਾਡੇ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ।
ਅਗਲੇ ਟੂਰਨਾਮੈਂਟ ਤੇ ਜੰਟ ਸੇਵਕ ਦੀ ਕਬੱਡੀ ਹੈ।
ਸੇਵਕ ਦੀ ਕਬੱਡੀ ਪਾਈ ਗਈ ਹੈ।
ਜੰਟਾ ਸਰਪੰਚ ਹਰੇਊ ਕਹਿੰਦਾ ਵੀ ਅਗਲੇ ਕੱਪ ਤੇ ਮੇਰੇ ਵੱਲੋਂ ਬੈਸਟਾਂ ਦੇ ਲਈ ਸੋਨੇ ਦੀਆਂ ਮੁੰਦੀਆਂ ਹੋਣਗੀਆਂ। ਦੀਪੂ ਦਿਉਰਾ ਇਸ ਸਮੇਂ ਟਰਾਈ ਕਰਦਾ ਹੋਇਆ, ਨੰਬਰ ਸੇਵਕ ਦਤਾਲ ਵਾਲਾ ਜੋੜ ਗਿਆ। ਸੁੰਦਰ ਆ ਗਿਆ ਕਬੱਡੀ ਪਾਉਣ ਦੇ ਲਈ।
ਆਓ ਸੁੰਦਰ ਆ ਗਿਆ, ਸੁੰਦਰ ਆ ਗਿਆ। ਲਓ ਸੁੰਦਰ ਦੀ ਕਬੱਡੀ ਆ ਵੀਰੇ। ਖਿਡਾਰੀ ਤਾਂ ਨਹੀਂ ਦਿਸਦੇ ਹੋਣੇ, ਮੈਨੂੰ ਤਾਂ ਲੱਗਦਾ ਨਹੀਂ ਵੀ ਦੋ ਲਾਈਨਾਂ ਦੇ ਵਿੱਚ ਦਿਖਦੇ ਹੋਣੇ ਆ। ਆਓ ਸੁੰਦਰ ਦੀ ਰੇਡ ਹੁਣ ਵੇਖਣਾ ਭੇਜਾ ਤੇ ਇੱਕਮ ਹਰਜੀਤ ਦਤਾਲ ਦੀ ਧਰਤੀ ਦਾ ਹੈ। ਚਾਰ ਨੇ। ਆਓ ਕਹਿੰਦੇ ਮੀਰਪੁਰੀਆ ਤੇ ਆ ਦੋ ਆਈ ਤੇ ਆ ਹੋਇਆ। ਆਓ ਮੀਰਪੁਰੀਆ ਤੇ ਆ ਆਈ ਤੇ ਆ ਹੋਇਆ। ਸਮਾਂ ਦੱਸੂਗਾ ਵੀ ਕੌਣ ਮੋਟਰਸਾਈਕਲ ਬਾਦਲ ਗੁੱਜਰ ਦੇ ਮੇਲੇ ਤੇ ਔਰ ਰਣਜੀਤ ਵਿਰਕ ਦੇ ਮੇਲੇ ਤੇ ਜੇਤੂ ਬਣਦਾ। ਮੇਰੇ ਮਿੱਤਰੋ, ਇਹ ਸਮੇਂ ਦੀ ਬਾਤ ਹੈ।
ਇੱਕ ਮਿੰਟ ਜੀ ਰਾਜ ਜੀ, ਇੱਕੋ ਮਿੰਟ ਮੈਚ ਰੋਕ ਲਿਓ। ਰਣਜੀਤ ਪ੍ਰਧਾਨ ਜੀ ਬੇਨਤੀ ਆ, ਉਹ ਲਾਈਵ ਕੈਮਰੇ ਚੱਲਦੇ ਆ, ਜੇ ਰਿਵਿਊ ਦਾ ਚੱਕਰ ਪੈ ਗਿਆ ਆਪਾਂ ਮੋਟਰਸਾਈਕਲ ਦੇਣੇ ਆ, ਸਾਰੀ ਰਾਤ ਬੈਠੇ ਰਹਾਂਗੇ, ਫੈਸਲਾ ਨਹੀਂ ਹੋਣਾ।
ਵੀਰੇ ਯਾਰ ਸਾਰੇ ਯਾਰ ਤੁਸੀਂ ਸੂਝਵਾਨ ਹੋ ਭਰਾ ਬਣ ਕੇ।
ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਥੋੜਾ ਜਿਹਾ ਸਾਥ ਦਿਓ, ਕਿਉਂਕਿ ਫਾਈਨਲ ਹੈ, ਮੋਟਰਸਾਈਕਲ ਦੇਣੇ ਆ, ਲੱਖ ਪਚੱਤਰ ਪ੍ਰਾਈਜ਼ ਹੈ।
ਹਾਂ
ਮਾੜਾ ਜਿਹਾ ਕਿਸੇ ਪੁਆਇੰਟ ਦਾ ਰੌਲਾ ਪੈ ਗਿਆ ਬਾਈ ਜੀ, ਕੈਮਰਿਆਂ ਦੇ ਵਿੱਚ ਰਿਵਿਊ ਨਹੀਂ ਚੈੱਕ ਹੋਣਾ, ਫਿਰ ਫਿਰ ਫੈਸਲਾ ਨਹੀਂ ਦਿੱਤਾ ਜਾਣਾ।
ਹਰਜੀਤ, ਸਾਰਿਆਂ ਨੂੰ ਯਾਰ ਬੇਨਤੀ ਕਰਦੇ ਆ, ਪਹਿਲਾਂ ਲਾਈਨ ਛੱਡੋ। ਸਾਰਿਆਂ ਨੂੰ ਬੇਨਤੀ ਆ, ਸਾਡੇ ਐਮਐਲਏ ਸਾਹਿਬ ਦੇ ਸੁਪੁੱਤਰ ਬਾਈ ਹਰਜੀਤ ਵੀ ਕਹਿੰਦੇ ਆਦੇ ਮੇਲੇ ਨਾਲ ਜੁੜੇ ਹੋਏ ਆ। ਕਿਆ ਬਾਤ ਹੈ, ਵਿੱਕੀ ਢਾਲੀ ਵਾਲਾ ਵੀ ਘੈਂਟ ਜੇ ਕਾਕੇ ਕਰਦੇ ਆ,
ਕੱਲੀਆਂ ਗੱਲਾਂ ਕਰਦੇ ਨਹੀਂ, ਸਿੱਧੇ ਵਾਕੇ ਕਰਦੇ ਐ। ਵਿੱਕੀ ਧਾਲੀਵਾਲ ਵੀ ਪੁੱਜ ਗਏ ਉਧਰ।
ਕੱਲੀਆਂ ਗੱਲਾਂ ਕਰਦੇ ਨਹੀਂ, ਬਸ ਵਾਕੇ ਕਰਦੇ ਆ। ਸਾਡਾ ਵੀਰ ਰਸੌਲੀ ਵਾਲਾ ਵਿੱਕੀ ਧਾਲੀਵਾਲ ਵੀ ਆਇਆ ਹੋਇਆ ਅੱਜ ਦੇ ਮੇਲੇ ਤੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਵੇਖਦੇ ਵੀ ਇਸ ਸਮੇਂ ਇਕਬਾਲ ਗਹਿਲਾ ਵਾਲੇ ਦੀ ਕਬੱਡੀ ਪਈ ਹੋਈ ਆ। ਆਓ ਦੀਪੂ ਦਿਆਰੇ ਵਾਲਾ
ਕਬੱਡੀ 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 ਕਬੱਡੀ, ਦੀਪੂ ਦਿਉਰੇ ਵਾਲਾ ਹਰਜ ਕਹਿੰਦੇ ਇੱਕ ਪਾਸੇ, ਗਹਿਲਾਂ ਵਾਲਾ ਇਕਬਾਲ ਹੈ। ਟੱਕਰ ਪਾਤੜਾਂ ਦੇ ਮੇਲੇ ਤੇ ਚੱਲਦੀ ਹੈ। ਐਮਐਲਏ ਸਾਹਿਬ ਦੇ ਸੁਪੁੱਤਰ ਬਾਈ ਗੁਰਮੀਤ ਸਿੰਘ ਜੀ ਵਿੱਕੀ, ਰਣਜੀਤ ਸਿੰਘ ਜੀ, ਹਰਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ।
ਕਿਆ ਵੀਰੇ ਯਾਰ ਸਾਈਡ ਤੇ।
ਪ੍ਰਧਾਨ ਸਾਹਿਬ ਹੱਥ ਬੰਨ ਕੇ ਬੇਨਤੀ ਹੈ, ਇਹ ਇਕੱਠ ਘਟਾ ਦਿਓ, ਲੋਕ ਲਾਈਵ ਵੀ ਜੁੜੇ ਬੈਠੇ ਐ। ਹਰਜੀਤ ਸਿੰਘ ਜੀ ਐਮਐਲਏ ਸਾਹਿਬ ਦੇ ਪੁੱਤਰ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਵੀਰ ਬਣ ਕੇ ਬੇਨਤੀ ਹੈ, ਜੇ ਮੈਚ ਦਾ ਸਵਾਦ ਲੈਣਾ ਤਾਂ ਗਰਾਊਂਡ ਖਾਲੀ ਕਰ ਦਿਓ। ਵੀਰ ਬਣ ਕੇ ਬੇਨਤੀ ਹੈ ਸਾਰੇ ਵੀਰਾਂ ਨੂੰ, ਜੇ ਮੈਚ ਦਾ ਸਵਾਦ ਲੈਣਾ ਤਾਂ ਗਰਾਊਂਡ ਖਾਲੀ ਕਰ ਦਿਓ। ਭਰਾ ਬਣ ਕੇ ਬਾਦਲ ਹੋਰਾਂ ਨੇ ਵਧੀਆ ਸੋਹਣਾ ਮੇਲਾ ਕਰਾਇਆ, ਗਰਾਊਂਡ ਖਾਲੀ ਕਰ ਦਿਓ ਮੇਰੇ ਭਰਾ ਸਾਰੇ, ਬਹੁਤ ਸੋਹਣਾ ਮੈਚ ਚੱਲਦਾ।
ਜੱਜ ਵੀਰ ਆਸਟ੍ਰੇਲੀਆ ਕਹਿੰਦਾ ਵੀ ਹਜ਼ਾਰਾਂ ਦੇ ਜੱਫੇ ਹੋਣਗੇ ਦੁਤਾਲ ਵਾਲੇ ਮੁੰਡਿਆਂ ਦੇ। ਉਧਰ ਹਰਜੀਤ ਸਿੰਘ ਜੀ ਐਮਐਲਏ ਸਾਹਿਬ ਦੇ ਪੁੱਤਰ, ਸਾਡੇ ਵੱਡੇ ਵੀਰ, ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਇਹ ਟੂਰਨਾਮੈਂਟ ਕਰਵਾ ਰਹੇ ਨੇ। ਸਾਨੂੰ ਮਾਣ ਹੈ ਸਵਰਗੀ ਸਰਦਾਰ ਬਹਾਦਰ ਸਿੰਘ ਸਰਪੰਚ ਚਿੱਚੜ ਵਾਲਾ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਕਬੱਡੀ ਕੱਪ ਹੋ ਰਿਹਾ ਹੈ, ਤੇ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਕਬੱਡੀ ਕੱਪ ਚੱਲ ਰਿਹਾ ਹੈ।
ਅੱਜ ਕਹਿੰਦੇ ਕਰਮੇ ਸਰਪੰਚ ਦਾ, ਹਰਜੀਤ ਬਾਈ ਹੋਣਾ ਦਾ ਮੇਲਾ, ਬਾਦਲ ਗੁੱਜਰ ਹੋਣਾ ਦਾ, ਬਿੱਕ ਸਰਪੰਚ ਹੋਣਾ ਦਾ। ਲਓ ਸੇਵਕ ਮੇਰੇ ਮਿੱਤਰੋ ਦੁਤਾਲ ਵਾਲਾ ਅੰਕ ਦਾ ਵਾਧਾ ਕਰ ਗਿਆ, ਦੁਤਾਲ ਵਾਲਾ ਸੇਵਕ ਅੰਕ ਦਾ ਵਾਧਾ ਕਰ ਗਿਆ। ਵਿਕਰ ਉਹਨਾਂ ਨੇ ਪਿਛਲੇ ਸਾਲ ਵੀ ਜਦੋਂ ਮੇਲਾ ਹੋਇਆ ਨਾ, ਨੋਟਾਂ ਦਾ ਮੀਂਹ ਵਾਰ ਦਿੱਤਾ ਸੀ। ਗੱਲ ਕਰਮੇ ਦੀ ਚੱਲਦੀ ਹੈ, ਗੱਲ ਕਰਮੇ ਸਰਪੰਚ ਦੀ। ਲਓ ਸਾਹਮਣੇ ਵੇਖਦਾ ਵੀ ਅਸਮੇ ਰੇਡ ਸੁੱਬੇ ਨੇ ਪਾ ਦਿੱਤੀ ਹੈ। ਵਿਚਕਾਰ ਇਕੱਠ ਵੀਰ ਬਣ ਕੇ ਸਾਈਡ ਤੇ ਹੋ ਜਾਓ ਯਾਰਾ, ਸਾਈਡ ਤੇ ਹੋ ਜਾਓ ਭਰਾ ਬਣ ਕੇ, ਕਿਉਂ ਸਵਾਦ ਕਿਰਕਰਾ ਕਰੀ ਜਾਂਦੇ। ਆਹ ਟੱਕਰ ਟੱਕਰ ਇੱਕ ਇੱਕ
ਮੀਰਪੁਰੀਆ ਏਕਮ ਏਕਮ ਤੇ ਸੂਬਾ। ਬਹਿ ਜਾਓ ਯਾਰ, ਹੱਥ ਬੰਨ ਕੇ ਬੇਨਤੀ ਹੈ। ਆ ਜਿਹੜੇ ਇਧਰਲੇ ਪਾਸੇ ਸਪੋਰਟਰ ਨੇ ਪਿੰਦੂ, ਬਿਠਾ ਦੇ ਯਾਰ ਵੀਰ ਬਣ ਕੇ ਪਲੀਜ਼, ਚੰਗਾ ਨਹੀਂ ਲੱਗਦਾ। ਤੁਸੀਂ ਰੋਜ਼ ਗਰਾਊਂਡਾਂ ਦੇ ਵਿੱਚ ਰਹਿੰਦੇ ਹੋ, ਲੱਖਾਂ ਰੁਪਈਆ ਲਾਇਆ ਟੂਰਨਾਮੈਂਟ ਤੇ, ਫਾਈਨਲ ਚੱਲ ਰਿਹਾ ਯਾਰ, ਸੱਤਰ ਸੱਤਰ ਹਜ਼ਾਰ ਦੇ ਮੋਟਰਸਾਈਕਲ ਦੇਣੇ ਆ, ਲੱਖ ਰੁਪਇਆ ਪਹਿਲਾ ਪ੍ਰਾਈਜ਼ ਹੈ, ਪੌਣਾ ਲੱਖ ਦੂਜਾ ਪ੍ਰਾਈਜ਼ ਹੈ।
ਇਧਰੋਂ
ਸੇਵਕ
ਵੀਰ ਬਣ ਕੇ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ ਵੀਰੇ, ਰੇਡ ਨਾ ਪਾਇਓ ਵੀਰੇ, ਰੇਡ ਨਾ ਪਾਇਓ। ਇੱਕ ਇੱਕ ਮਿੰਟ ਭਰਾ, ਭਰਾ ਰੇਡ ਨਾ ਪਾਇਓ ਵੀਰੇ। ਜਦੋਂ ਤੱਕ ਕੋਈ ਬੰਦਾ ਬਾਹਰ ਨਹੀਂ ਹੁੰਦਾ ਬਿਨਾਂ ਖਿਡਾਰੀਆਂ ਤੋਂ ਰੇਡ ਨਹੀਂ ਪੈਂਦੀ ਵੀਰੇ। ਵੀਰੇ ਜਦ ਤੱਕ ਕੋਈ ਬੰਦਾ ਬਾਹਰ ਨਹੀਂ ਹੁੰਦਾ ਰੇਡ ਨਹੀਂ ਪੈਂਦੀ ਵੀਰੇ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਵੀਰ ਬਣ ਕੇ, ਸਾਰੇ ਬੰਦੇ ਪਿੱਛੇ ਹੋ ਜਾਓ, ਸਾਰੇ ਬੰਦੇ ਫਾਲਤੂ ਬੰਦੇ ਪਿੱਛੇ ਹੋ ਜਾਓ ਵੀਰ ਬਣ ਕੇ, ਜੇ ਕਿਸੇ ਨੇ ਮੈਚ ਕਰਾਉਣਾ।
ਅਮਨ ਅਮਨ ਬਾਈ, ਅਮਨ ਬਾਈ, ਉਹ ਜਿੱਦਾਂ ਨਿੱਕੇ ਹੁੰਦੇ ਆ ਕਹਿੰਦੇ ਹੁੰਦੇ ਸੀ ਨਾ ਕਿ ਮੈਂ ਉਹ ਪਾ ਦੂੰ, ਮੇਰਾ ਬਾਈ ਲਾਈਨ ਤੋਂ ਬਾਹਰ ਹੋ ਜਾਓ ਭਰਾ ਬਣ ਕੇ ਸਾਰੇ ਕਬੱਡੀ ਮੈਚ ਦਾ ਫੇਰ ਸਵਾਦ ਆਉਣਾ।
ਲਾਸਟ ਮੈਚ ਹੈ। ਆ ਆ ਇਕੱਠ ਖਤਮ ਕਰ ਦਿਓ ਵੀਰ ਬਣ ਕੇ, ਆ ਇਕੱਠ ਖਤਮ ਕਰ ਦਿਓ ਇੱਥੋਂ। ਜਿਹਦੀ ਲੋੜ ਹੈ ਉਹੀ ਬੰਦਾ ਰਹੋ, ਬਾਕੀ ਬੰਦਾ ਨਾ ਰਹੇ ਗਰਾਊਂਡ ਦੇ ਵਿੱਚ। ਪਾਓ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਫਾਈਨਲ ਚੱਲ ਰਿਹਾ, ਦਤਾਲ ਵਾਲਾ ਸੇਵਕ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਚਾਰ ਜਾਫੀ ਭਾਗਲ ਪਿੰਡ ਦੇ ਸੰਜੂ ਵਰਗੇ ਤਿਆਰ ਬਰ ਤਿਆਰ ਹੈ। ਇਹ ਨਿਊਜ਼ੀਲੈਂਡ ਦੇ ਮੇਲੇ ਲੁੱਟ ਕੇ ਆਇਆ, ਇਹ ਦੀਪਾ ਦਿਉਰੇ ਵਾਲਾ, ਇਹ ਪ੍ਰਦੀਪ ਕੁਮਾਰ ਸੇਵਕ ਦਤਾਲ।
ਵਾਹ ਓਏ ਦਤਾਲ ਵਾਲੇ, ਵਾਹ ਓਏ ਦਤਾਲ ਵਾਲੇ, ਵਾਹ ਓਏ ਦਤਾਲ ਵਾਲੇ।
ਸੇਵਕ ਦਤਾਲ ਵਾਲਾ, ਫਾਈਨਲ ਬੋਲੀ ਜੀ ਰਿਜ਼ਲਟ ਕੀ ਆ?
ਸਮਾਪਤ।
ਆਪਾਂ ਰਿਜ਼ਲਟ ਅਨਾਉਂਸ ਕਰ ਦਈਏ।
ਸਾਡਾ ਵੀਰ ਹੈ
ਅੱਜ ਦੇ ਟੂਰਨਾਮੈਂਟ ਤੇ। ਇੱਕ ਮਿੰਟ ਜੈਂਗੋ, ਰਿਜ਼ਲਟ ਬੋਲ ਦਈਏ। ਭਾਗਲ ਦੀ ਟੀਮ ਦੇ ਚੌਦਾਂ ਨੰਬਰ ਨੇ, ਬਾਬਾ ਸੱਤੋਵਰਨ ਕਬੱਡੀ ਕਲੱਬ ਦਤਾਲ ਦੀ ਟੀਮ ਦੇ ਸਾਢੇ ਚੌਦਾਂ। ਦਤਾਲ ਦੀ ਟੀਮ ਅੱਜ ਦੇ ਕਬੱਡੀ ਕੱਪ ਦੀ ਚੈਂਪੀਅਨ ਟੀਮ ਹੈ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਬੈਸਟ ਜਾਫੀ ਦਾ ਜਿਹੜਾ ਰਿਜ਼ਲਟ ਹੈ ਨਾ, ਉਹ ਦੁਨੀਆ ਇੰਤਜ਼ਾਰ ਕਰਦੀ ਹੈ ਵੀ ਪਾਤੜਾਂ ਦੇ ਮੇਲੇ ਦਾ ਕੌਣ ਬੈਸਟ ਬਣਿਆ। ਦੂਜੇ ਸਾਲ ਦਾ ਕਬੱਡੀ ਕੱਪ ਹੈ, ਸਵਰਗੀ ਬਹਾਦਰ ਸਿੰਘ ਸਰਪੰਚ ਚਿੱਚੜਵਾਲਾ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਸਮਾਪਤ ਹੋਇਆ ਹੈ ਤੇ ਬੈਸਟ ਖਿਡਾਰੀਆਂ ਦਾ ਰਿਜ਼ਲਟ ਜਿਹੜਾ ਹੈ ਉਹ ਡਿਕਲੇਅਰ ਕੀਤਾ ਜਾਵੇਗਾ, ਕੌਣ ਨੌਜਵਾਨ ਮੋਟਰਸਾਈਕਲਾਂ ਦਾ ਜੇਤੂ ਹੋਇਆ ਹੈ ਅੱਜ ਦੇ ਕਬੱਡੀ ਕੱਪ ਤੇ। ਲੈ ਵੀ ਬੂੰਦੀ ਦੱਸੀਏ ਦੁਨੀਆ ਨੂੰ, ਅੱਜ ਦੇ ਟੂਰਨਾਮੈਂਟ ਤੇ ਦਿਉਰੇ ਵਾਲੇ ਸੁੰਦਰ ਨੇ ਅੱਠ ਕਬੱਡੀਆਂ ਪਾ ਕੇ ਸੱਤ ਪੁਆਇੰਟ ਲਏ ਆ ਤੇ ਪਾਤੜਾਂ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਦਾ ਜੇਤੂ ਸੁੰਦਰ ਦਿਉਰਾ ਬਣ ਗਿਆ। ਬੈਸਟ ਜਾਫੀ ਦਿਉਰੇ ਵਾਲੇ ਦੀਪੂ ਨੇ ਅੱਠ ਟੱਚ ਲੈ ਕੇ ਚਾਰ ਜੱਫੇ ਲਾਏ ਆ ਤੇ ਮੀਰਪੁਰੀਏ ਏਕਮ ਨੇ ਨੌਂ ਟੱਚ ਲੈ ਕੇ ਪੰਜ ਜੱਫੇ ਲਾਏ ਆ। ਮੀਰਪੁਰੀਆ ਏਕਮ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ। ਆਓ ਜੀ ਗੁਰਮੀਤ ਜੀ।
ਉਧਰੋਂ ਮੋਨੂ ਹੇਅਰ ਸਲੂਨ ਪਾਤੜਾਂ ਸਾਡੇ।